ਬੀਤੀ ਰਾਤ ਬਠਿੰਡਾ ਦੇ ਮਾਨਸਾ ਰੋਡ ਅੰਡਰ ਬ੍ਰਿਜ ਦੇ ਵਿੱਚ ਡੁੱਲੀ ਤਿਲਕਣਨੁਮਾ ਵਸਤੂ। ਜਿੱਥੇ ਟਰੱਕ ਵੀ ਤਿਲਕੇ, ਉੱਥੇ ਲੋਕ ਵੀ ਤਿਲਕ ਤਿਲਕ ਡਿੱਗੇ ਹੋਏ ਜ਼ਖਮੀ। ਸੋਮਵਾਰ ਨੂੰ 10:30 ਵਜੇ ਦੇ ਲਗਭਗ ਬਠਿੰਡਾ ਦੇ ਮਾਨਸਾ ਰੋਡ ਅੰਡਰ ਬ੍ਰਿਜ ਦੇ ਵਿੱਚ ਕੰਮ ਕਰਦੇ ਇੱਕ ਪੇਂਟਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੀ ਸ਼ਾਮ 7:30 ਵਜੇ ਦੇ ਲਗਭਗ ਇੱਕ ਟਰੱਕ ਜੋ ਓਵਰਲੋਡ ਆ ਰਿਹਾ ਸੀ ਤੇ ਉਸ ਦੇ ਵਿੱਚ ਕੋਈ ਤਿਲਕਣਨੁਮਾ ਵਸਤੂ ਸੀ। ਜਦ ਇੱਥੇ ਖੱਡੇ ਸਨ ਤਾਂ ਉਸ ਦੇ ਵਿੱਚੋਂ ਬਹੁਤ ਸਾਰਾ ਮਟੀਰੀਅਲ ਜਿਹੜਾ ਹੇਠਾਂ ਡਿੱਗ ਪਿਆ, ਜਿਸ ਨੂੰ ਲੈ ਕੇ ਲੋਕ ਲਗਾਤਾਰ ਇੱਥੇ ਤਿਲਕ ਤਿਲਕ ਆਪਣਾ ਡਿੱਗਦੇ ਰਹੇ। ਇੱਥੋਂ ਤੱਕ ਕਿ ਇੱਥੇ ਟਰੱਕ ਵੀ ਸਲਿੱਪ ਹੁੰਦੇ ਰਹੇ, ਉਹ ਵੀ ਬੈਕ ਜਾਂਦੇ ਰਹੇ। ਅਤੇ ਉਸਨੇ ਦੱਸਿਆ ਕਿ ਉਹ ਸਵੇਰੇ 8:15 ਵਜੇ ਦਾ ਆਇਆ ਤੇ 10 ਵਜੇ ਤੱਕ ਲਗਭਗ 40 ਤੋਂ 50 ਲੋਕ ਇੱਥੇ ਡਿੱਗ ਕੇ ਜ਼ਖਮੀ ਹੋ ਚੁੱਕੇ ਹਨ। ਦੇਖ ਲਓ, ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਮਾਨਸਾ ਰੋਡ ਅੰਡਰਬ੍ਰਿਜ ਦੀਆਂ, ਜਿੱਥੇ ਇੱਕ ਤਿਲਕਣਨੁਮਾ ਚੀਜ਼ ਡੁੱਲਣ ਦੇ ਨਾਲ ਇੱਥੇ ਲੋਕ ਤਿਲਕ ਤਿਲਕ ਕੇ ਡਿੱਗਦੇ ਹੋਏ ਦਿਖਾਈ ਦੇ ਰਹੇ ਹਨ। ਭਾਵੇਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਥੋਂ ਇੱਕ ਵਾਰੀ ਸਫਾਈ ਕਰਵਾ ਦਿੱਤੀ ਗਈ ਹੈ, ਲੇਕਿਨ ਫਿਰ ਵੀ ਲੋਕ ਤਿਲਕਦੇ ਇੱਥੇ ਆਪਾਂ ਅਕਸਰ ਹੀ ਦਿਖਾਈ ਦਿੱਤੇ। ਲੋਕ ਤਿਲਕ ਤਿਲਕ ਕੇ ਇੱਥੇ ਆਪਣਾ ਡਿੱਗ ਰਹੇ ਹਨ।
ਬੜਾ ਪਰੇ ਨੂੰ ਖਿੱਚ ਕੇ ਰੱਖ, ਪਰੇ ਖਿੱਚਣਾ, ਪਰੇ ਤੋਂ ਖਿੱਚਣਾ, ਪਰਲੇ ਪਾਸੇ ਨੂੰ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਵਰਨਜੀਤ ਸਿੰਘ ਹੈ ਜੀ, ਪਿੰਡ ਭਾਗੂ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਕਿ
ਇਹ ਬਾਈ ਯਾਰ ਪੁਲ ਚ ਆ ਪਤਾ ਨਹੀਂ ਕੀ ਡੋਲਿਆ ਯਾਰ, ਬਹੁਤ ਗੰਦ ਪਾ ਰੱਖਿਆ ਨਾਲ ਤਾਂ ਉੱਥੇ ਸਾਹ ਬੰਦ ਆਉਂਦਾ ਜਦੋਂ ਅੰਦਰ ਵੜਦਾ ਨਾ ਪੁਲ ਦੇ ਵਿੱਚ, ਮੁਸ਼ਕ ਐਡਾ ਗੰਦਾ, ਗੱਲਾਂ ਛੱਡ ਦੇ।
ਸਾਹਮਣੇ ਕੈਮਰੇ।
ਨਾਲੇ ਨਾ ਘੱਟੋ ਘੱਟ 20 ਬੰਦੇ ਡਿੱਗ ਪਏ ਹੋਣਗੇ। ਆ ਤੜਕੇ ਸੁਬਾਹ ਜਾਂਦਾ ਮੈਂ ਵੀ ਡਿੱਗਿਆ ਬਾਈ, ਆ 5 ਲੀਟਰ ਦੁੱਧ ਡੁੱਲਿਆ, ਮਗਰਲੀ ਕੈਨੀ ਫੁੱਟ ਗਈ ਸਾਰੀ ਮੇਰੀ। ਇਹ ਤੜਕ ਰਾਤ ਗੰਦ ਪਾ ਕੇ ਗਿਆ ਕੋਈ ਆ ਤਾਂ ਸਾਰੇ ਦੇਖੋ ਕਿੰਨਾ ਗੰਦ ਪਾ ਰੱਖਿਆ ਇਹਨਾਂ ਨੇ।
ਇਹ ਹੈ ਕੀ ਹੈ, ਕੀ ਲੱਗਦਾ ਕੀ ਹੈ?
ਇਹ ਜਿਵੇਂ ਸ਼ਰਾਬ ਫੈਕਟਰੀ ਦਾ ਹੁੰਦਾ ਹੈ, ਇਸ ਤਰ੍ਹਾਂ ਲੱਗਦਾ ਹੈ ਸਮੈਲ, ਜਿਵੇਂ ਮੁਸ਼ਕ ਐ ਮਾਰਦਾ ਜਿਵੇਂ ਸ਼ਰਾਬ ਚ ਆਉਂਦੀ ਹੁੰਦੀ।
ਕਿੰਨੇ ਕੁ ਲੋਕ ਡਿੱਗ ਗਏ ਨੇ, ਜ਼ਖਮੀ ਹੋਏ?
ਇਹ ਤਾਂ ਘੱਟੋ ਘੱਟ 20 ਬੰਦੇ ਡਿੱਗ ਪਏ ਹੋਣਗੇ ਜੀ। ਕਿਤਾਬ ਵੀ ਰਾਹ ਦੇਖੋ ਕੀ ਹਾਲ ਹੈ ਵਿਚਾਰੇ ਦਾ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਦੁੱਧ ਦਾ ਕੰਮ ਕਰਦਾ ਬਾਈ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਜਿੰਦਰ ਸਿੰਘ ਹੈ ਵੀਰੇ।
ਕਿਹੜਾ ਏਰੀਆ ਇਹ, ਕਿੱਥੇ ਆ?
ਇਹ ਜੱਸੀ ਚੌਂਕ ਆ ਜਾਂਦਾ ਏਰੀਆ ਜੀ, ਅੰਡਰ ਬ੍ਰਿਜ।
ਕੀ ਹੋਇਆ ਕੀ ਹੈ?
ਇੱਥੇ ਆ ਮੈਲ ਵਗੈਰਾ ਜੀ ਟਰੱਕ ਘੋੜੇ ਲੈ ਕੇ ਜਾਂਦੇ ਆ ਜੀ, ਇਹ ਥਾਂ ਥਾਂ ਡਿੱਗੇ ਪਏ ਬਹੁਤ ਜ਼ਿਆਦਾ ਜੀ। ਅਸੀਂ ਵੀ ਡਿੱਗ ਪਏ, ਸਾਡੇ ਸੱਟ ਲੱਗੀ ਹੋਈ ਹੈ ਜੀ ਲੱਤ ਤੇ।
ਕੀ ਹੈ ਕੀ ਹੈ ਇਹ?
ਇਹ ਮੈਲ ਆ ਜੀ, ਜੇ ਆਪਣਾ ਸ਼ੂਗਰ ਮਿਲ ਚ ਆਉਂਦੀ ਆ। ਹਾਂ।
ਇੱਥੇ ਤੱਕ ਕੀ ਹੈ, ਕੀ ਗੱਲ ਹੋਈ ਹੈ?
ਹਾਂਜੀ, ਇਹ ਤਿਲਕਣ ਮੰਜੇ ਦੇ ਨਾਲ ਇਹ ਗੱਡੀਆਂ ਵੀ ਤਿਲਕਦੀਆਂ ਗਈਆਂ ਜੀ।
ਡੁੱਲੀ ਕਿਵੇਂ, ਇੱਥੇ ਕਿਵੇਂ ਹੋਈ ਹੈ?
ਇਹ ਓਵਰ ਜ਼ਿਆਦਾ ਕਰ ਲੈਂਦੇ ਆ, ਗੱਡੀ 'ਚ ਭਰ ਲੈਂਦੇ ਆ, ਜਦੋਂ ਬ੍ਰੇਕਾਂ ਵੱਜਦੀਆਂ ਗੱਡੀ ਨੂੰ ਉਹ ਹਿਲਜੁਲ ਹੁੰਦੀ ਆ। ਹਿਲਜੁਲ ਹੋਣ ਕਰਕੇ ਮੰਨ ਲਓ ਕਈ ਥਾਂ ਵਾਕੇ ਹੁੰਦੇ ਇਹਦੇ ਨਾਲ।
ਇਹ ਕਦੋਂ ਕਦਾ ਹੋਇਆ ਇਹ?
ਇਹ ਪਹਿਲਾਂ ਮਤਲਬ ਸਵੇਰ ਤੋਂ ਹੋਇਆ ਹੋਇਆ, ਅਸੀਂ ਤਾਂ ਹੁਣੀ ਆਏ ਨਾ ਕਿ ਜੀ।
ਕਿੰਨੇ ਕੁ ਬੰਦੇ ਡਿੱਗੇ ਇੱਥੇ?
ਇੱਥੇ ਦੋ ਜਣੇ ਡਿੱਗੇ ਆ ਜੀ, ਬਾਕੀ ਹੋਰ ਵੀ ਮੰਨ ਲਓ ਡਿੱਗੀ ਜਾਂਦੇ ਜੀ, ਮਤਲਬ ਬਹੁਤ ਜ਼ਿਆਦਾ ਖਿਲਰੀ ਹੋਈ ਆ।
ਕੀ ਨਾਮ ਹੈ ਤੁਹਾਡਾ?
ਜਗਦੀਪ ਸਿੰਘ ਹੈ ਜੀ।
ਕੀ ਹੋਇਆ ਕੀ ਹੈ ਇੱਥੇ?
ਉਧਰੋਂ ਬਾਈਕ ਲੈ ਕੇ ਆ ਰਿਹਾ ਸੀ, ਬੁਰਾ ਹਾਲ ਕਰਿਆ ਪਿਆ ਜੀ। ਕੋਈ ਟਰੱਕ ਟਰੱਕ ਪਲਟਿਆ ਜੀ ਇੱਥੇ, ਕੋਈ ਕੋਈ ਦੇਖ ਨਹੀਂ ਰਿਹਾ। ਦੋ ਤਿੰਨ ਐਕਸੀਡੈਂਟ ਹੋ ਗਏ, ਮੇਰਾ ਵੀ ਹੋ ਗਿਆ ਜੀ, ਮੈਂ ਵੀ ਗਿਰ ਗਿਆ, ਚੋਟ ਲੱਗੀ ਹੱਥ ਦੇ ਉੱਪਰ।
ਕੀ ਹੈ ਕੀ ਹੈ ਇਹ?
ਇਹ ਡਸਟ ਕਹਿੰਦੇ ਆ ਜੀ ਇਹਨੂੰ, ਡਸਟ।
ਕਾਹਦੀ ਡਸਟ ਹੈ?
ਇਹ ਡਸਟ ਨਹੀਂ ਪਤਾ ਹੈ ਕਾਹਦੀ ਹੈ ਜੀ, ਇਹ ਮਤਲਬ ਦਾਰੂ ਵਾਲੀ ਫੈਕਟਰੀ 'ਚ ਆਉਂਦੀ ਹੈ ਡਸਟ।
ਕਦੋਂ ਕੁ ਡਿੱਗੀ ਹੈ ਇਹ?
ਇਹ ਰਾਤ ਦੀ ਹੈ ਜੀ।
ਕਿੰਨੇ ਕੁ ਬੰਦੇ ਡਿੱਗੇ?
ਬਹੁਤ ਜ਼ਿਆਦਾ ਬੰਦੇ ਡਿੱਗੇ ਜੀ, ਮੈਂ ਵੀ ਡਿੱਗਿਆ ਜੀ। ਆ ਬਾਈਕ ਦੇਖ ਲਓ, ਆਹ ਦੇਖੋ ਬੁਰਾ ਹਾਲ ਹੋ ਗਿਆ ਜੀ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਏਰੀਆ ਹੈ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਮੈਂ ਪੇਂਟਰ ਹਾਂ ਜੀ। ਇਹ ਅਸੀਂ ਪੇਂਟ ਕਰ ਰਹੇ ਸੀ ਪੁਲ, ਇਹ ਮਾਨਸਾ ਟੂ ਬਠਿੰਡਾ ਰੋਡ ਵਾਲਾ ਪੁਲ ਅੰਡਰ ਬ੍ਰਿਜ।
ਅੱਛਾ, ਕੀ ਹੋਇਆ ਰਾਤ ਇੱਥੇ?
ਇੱਥੇ ਰਾਤ ਨਾ ਜੀ ਟਰਾਲਾ ਸੀ ਕੋਈ, ਤੇ ਉਹ ਮੰਨ ਲਓ ਮਾਨਸਾ ਕੰਨੀ ਜਾ ਰਿਹਾ ਸੀ ਤੇ ਉਹ ਇੱਥੋਂ ਉਹਨੇ ਡੋਲਿਆ ਜੀ। ਇਹ ਸਾਰਾ ਲਾਹਣ ਹੈ ਕਿ ਪਤਾ ਨਹੀਂ ਕੀ ਹੈ ਜੀ ਇਹ। ਤੇ ਇੱਥੇ ਬਹੁਤ ਜ਼ਿਆਦਾ ਐਕਸੀਡੈਂਟ ਹੋਏ ਨੇ ਸਾਡੇ ਦੇਖਦੇ ਦੇਖਦੇ। ਅਸੀਂ ਸਵੇਰੇ ਲਗਭਗ 8:30 ਵਜੇ ਆਏ ਆ ਜੀ ਤੇ 10 ਵਜੇ ਦੇ ਕਰੀਬ ਮੇਰੇ ਖਿਆਲ 40-50 ਬੰਦੇ ਬਹੁਤ ਜ਼ਿਆਦਾ ਮਤਲਬ ਭੈੜੀਆਂ ਸੱਟਾਂ ਵੱਜੀਆਂ ਜੀ, ਕਿਸੇ ਦੇ ਸਿਰ ਤੇ ਵੱਜੀ, ਕਿਸੇ ਦੀ ਲੱਤ ਤੇ ਵੱਜੀ। ਮਤਲਬ ਪ੍ਰਸ਼ਾਸਨ ਨੇ ਸਾਫ਼ ਕਰਿਆ ਤਾਂ ਹੈ ਜੀ ਇਹ, ਪਰ ਇੰਨਾ ਜ਼ਿਆਦਾ ਨਹੀਂ ਸਾਫ਼ ਹੋਇਆ। ਇੱਥੇ ਹਜੇ ਵੀ ਤਿਲਕੀ ਜਾਂਦੇ ਜੀ ਬੰਦੇ।
ਜੇਸੀਬੀ ਮਸ਼ੀਨ ਜਾਂਦੀ ਸੀ?
ਲਿਆਂਦੀ ਸੀ ਜੀ, ਹਾਂ, ਉਹਨਾਂ ਨੇ ਕਰੀ ਹੈ ਸਫਾਈ ਨਗਰ ਨਿਗਮ ਵਾਲਿਆਂ ਨੇ, ਪਰ ਫਿਰ ਵੀ ਤਿਲਕਣ ਤਾਂ ਹੈ ਨਾ ਜੀ ਇਹ ਤੇ।
ਟਰੱਕ ਵੀ ਖੜ ਰਿਹਾ, ਟਰੱਕ ਦੀ ਚੜਾਈ ਕਰ ਰਹੇ।
ਹਾਂਜੀ, ਇਹ ਸਾਰਿਆਂ ਨੂੰ ਫਰਕ ਪੈ ਰਿਹਾ ਜੀ। ਮੋਟਰਸਾਈਕਲ ਹੋਵੇ, ਟਰੱਕ ਹੋਵੇ, ਬੱਸ ਹੋਵੇ, ਸਾਰਿਆਂ ਨੂੰ ਫਰਕ ਪੈ ਰਿਹਾ ਜੀ। ਸਾਨੂੰ ਵੀ ਇਵਨ ਇੱਥੇ ਅਸੀਂ ਪੇਂਟਿੰਗ ਕਰੀ ਜਾਂਦੇ ਹਾਂ ਜੀ ਤੇ ਸਾਡੀ ਪੇਂਟਿੰਗ ਵੀ ਖਰਾਬ ਹੋ ਗਈ ਜੀ। ਹੁਣ ਸਾਨੂੰ ਥੱਲੇ ਥੱਲੇ ਸਾਰਾ ਦੁਬਾਰਾ ਪੇਂਟ ਕਰਨਾ ਪਊਗਾ ਜੀ। ਮਤਲਬ ਇਹ ਜਿਹੀਆਂ ਚੀਜ਼ਾਂ ਜੀ ਵੱਡੇ ਰੋਡਾਂ ਤੇ ਬੰਦ ਹੋਣੀਆਂ ਚਾਹੀਦੀਆਂ ਜੀ।
ਇਹ ਟਰੱਕ ਦੇ ਉੱਪਰੋਂ ਇਹ ਓਵਰਲੋਡ ਸੀ ਟਰੱਕ ਦਾ?
ਹਾਂਜੀ, ਓਵਰਲੋਡ ਸੀਗਾ ਜੀ। ਇਹ ਰਾਤ ਡੁੱਲੇ ਜੀ, ਲਗਭਗ 7:30, 7 ਦੇ ਕਰੀਬ ਡਿੱਗੇ ਜੀ।
ਉਦੋਂ ਤੁਸੀਂ ਦੇਖੇ ਸੀਗੇ?
ਹਾਂਜੀ, ਹਾਂਜੀ, ਹਾਂਜੀ।